ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਇੱਕ ਮਸਲਾ ਵਿਵਾਦ ਬਣਦਾ ਜਾ ਰਿਹਾ, ਅਜਿਹਾ ਹੀ ਨਹੀਂ ਪਰ ਉਸ ਚੀਜ਼ ਨੂੰ ਲੈ ਕੇ ਗਿਆਨੀ ਰਣਜੀਤ ਸਿੰਘ ਦੇ ਬਹੁਤ ਸਾਰੇ ਬਿਆਨ ਨੇ ਜਿਹੜੇ ਉਹਦੇ ਨਾਲ ਕੋਰਿਲੇਟ ਕਰਦੇ ਨੇ। ਔਰ ਖਾਸ ਤੌਰ ਦੇ ਉੱਤੇ ਲੰਘੇ ਦਿਨੀ ਮਸਤੂਆਣਾ ਸਾਹਿਬ ਵਿੱਚ ਇੱਕ ਇਕੱਠ ਹੁੰਦਾ ਔਰ ਉਸ ਇਕੱਠ ਦੇ ਵਿੱਚ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਵੀ ਮੌਜੂਦ ਹੁੰਦੇ ਨੇ। ਹੁਣ ਉਸ ਤੋਂ ਬਾਅਦ ਉਹਨਾਂ ਦੇ ਸੰਬੋਧਨ ਤੋਂ ਬਾਅਦ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਅਕਾਲੀ ਫੂਲਾ ਸਿੰਘ ਦਾ ਖਿਤਾਬ ਦੇ ਦਿੱਤਾ ਗਿਆ। ਹੁਣ ਇਸੇ ਚੀਜ਼ ਨੂੰ ਲੈ ਕੇ ਵਿਵਾਦ ਹੌਲੀ-ਹੌਲੀ ਵੱਧਦਾ ਜਾ ਰਿਹਾ। ਅਕਾਲੀ ਫੂਲਾ ਸਿੰਘ ਦਾ ਖਿਤਾਬ ਕਿਉਂ ਦਿੱਤਾ ਗਿਆ, ਉਹ ਵਾਜਬ ਸੀ ਨਹੀਂ ਸੀ? ਜਥੇਦਾਰ ਗਿਆਨੀ ਰਣਜੀਤ ਸਿੰਘ ਦੇ ਬਿਆਨ ਉਹ ਬਹੁਤ ਕੋਰਿਲੇਟ ਕਰਦੇ ਪਏ ਨੇ, ਕੋਲਾਈਡ ਕਰਦੇ ਪਏ ਨੇ। ਇਹਨਾਂ ਮਸਲਿਆਂ ਨੂੰ ਲੈ ਕੇ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੇਰੇ ਨਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ ਬਹੁਤ
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਇਸ ਸਾਰੇ ਮਸਲੇ ਨੂੰ ਲੈ ਕੇ ਅਜੇ ਅਸੀਂ ਕੱਲ੍ਹ ਹੀ ਗੱਲ ਕਰਦੇ ਪਏ ਸੀ ਗਿਆਨੀ ਹਰਪ੍ਰੀਤ ਸਿੰਘ ਬਾਰੇ ਔਰ ਹੁਣ ਉਹਨਾਂ ਨੂੰ ਅਕਾਲੀ ਫੂਲਾ ਸਿੰਘ ਦਾ ਖਿਤਾਬ ਦੇ ਦਿੱਤਾ ਗਿਆ ਆ। ਪਹਿਲਾਂ ਤਾਂ ਇਸੇ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਪਏ ਹੋ? ਵੈਸੇ ਤਾਂ ਬੜਾ ਮਾਣ ਵਾਲਾ ਅਹੁਦਾ ਹੈ, ਮਾਣ ਦੀ ਗੱਲ ਹੈ, ਪਰ ਕੀ ਇਹ ਖਿਤਾਬ ਦੇਣਾ ਚਾਹੀਦਾ ਸੀ? ਹੁਣ ਸਵਾਲ ਇਹ ਖੜਾ ਹੋ ਰਿਹਾ।
ਜਿਹੜਾ ਦੇਖੋ 2 ਦਸੰਬਰ ਨੂੰ ਜਿਹੜੇ ਹੁਕਮਨਾਮੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਲੀਸ ਤੋਂ ਜਾਰੀ ਹੋਏ ਨੇ, ਉਹਦੇ ਵਿੱਚ ਯਾਰ ਇੱਕ ਤਸਵੀਰ ਲੋਕਾਂ ਦੇ ਨਾਲ, ਸਿੱਖਾਂ ਦੇ ਦਿਲਾਂ ਦੇ ਵਿੱਚ, ਖਾਸ ਕਰਕੇ ਜੇਹਨ ਦੇ ਵਿੱਚ ਜਿਹੜੀ ਮਜ਼ਬੂਤੀ ਨਾਲ ਉੱਭਰ ਕੇ ਸਾਹਮਣੇ ਆਈ ਹੈ, ਇਹ ਆਈ ਹੈ ਵੀ ਸ਼੍ਰੀ ਅਕਾਲ ਤਖਤ ਸਾਹਿਬ ਸਰਵੋੱਚ ਹੈ। ਬੜੇ ਲੰਬੇ ਸਮੇਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਉਹਨਾਂ ਲੀਡਰਸ਼ਿਪ ਨੂੰ ਕਤਾਰ 'ਚ ਖੜੇ ਕਰਕੇ ਸਜ਼ਾ ਸੁਣਾਈ ਗਈ ਹੈ ਜਿਹੜੇ ਆਪਣੇ ਆਪ ਨੂੰ ਸੋਚਦੇ ਸੀ ਅਸੀਂ ਜਿਹੜੇ ਆ ਬਾਬੇ ਆ, ਵੱਡੇ ਬਾਬੇ ਆ। ਕਹਿ ਪ੍ਰਦੀਪ ਕਲੇਰ ਦੀ ਗੱਲ ਯਾਦ ਹੋਣੀ ਤੁਹਾਨੂੰ, ਕਿਵੇਂ ਉਹਨੇ ਇੰਟਰਵਿਊ 'ਚ ਕਿਹਾ ਸੀ ਵੀ ਮੈਂ, ਸੁਖਬੀਰ ਸਿੰਘ ਬਾਦਲ ਨੇ ਕਿਹਾ ਸੀ ਵੀ ਜੇ ਤੁਹਾਡਾ ਬਾਬਾ ਉੱਥੇ ਹੈ ਤੇ ਇੱਧਰ ਬਾਬਾ ਮੈਂ ਵਾਂ। ਉਹ ਸਾਰੇ ਲਾਈਨ 'ਚ ਹੱਥ ਜੋੜ ਕੇ ਖੜੇ ਸੀ ਤੇ ਉਹ ਜਿਹੜੀ ਆਵਾਜ਼ 'ਚ ਦਹਾੜ ਸੀ, ਜਿੱਦਾਂ ਉਹਨਾਂ ਨੇ ਕਿਹਾ ਸੀਗਾ ਹਾਂ ਜਾਂ ਨਾ 'ਚ ਜਵਾਬ ਦਿਓ, ਹਾਂ ਜਾਂ ਨਾ 'ਚ ਜਵਾਬ ਦਿਓ, ਲੋਕਾਂ ਦੇ ਮਨਾਂ 'ਚ ਇੱਕ ਵਿਸ਼ਵਾਸ ਪੈਦਾ ਹੋਇਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਜਿਹੜਾ ਮੀਰੀ ਪੀਰੀ ਦੇ ਸਿਧਾਂਤ ਦਾ ਛੇਵੇਂ ਪਾਤਸ਼ਾਹ ਨੇ ਜਿਹਦੀ ਸੰਰਚਨਾ ਕੀਤੀ ਹੈ, ਅੱਜ ਉਹ ਮਜ਼ਬੂਤੀ ਨਾਲ ਹੈ ਤੇ ਸਿੱਖ ਕੌਮ ਨੂੰ ਉੱਥੋਂ ਪੂਰੀ ਆਸ ਹੈ ਕਿ ਸਾਡੇ ਜਿਹੜੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਜਾਂ ਜਿਹੜੀ ਸਿੱਖਾਂ ਦੀ ਨਸਲਕੁਸ਼ੀ ਦੀ ਕੋਸ਼ਿਸ਼ ਹੋਈ ਜਾਂ ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਫੇਕ ਐਨਕਾਊਂਟਰ ਹੋਇਆ, ਵੀ ਇਹ ਸਾਰੇ ਮਸਲਿਆਂ 'ਚ, ਨਕੋਦਰ ਦਾ ਫੇਕ ਐਨਕਾਊਂਟਰ ਹੋਇਆ, 4 ਸਿੰਘ ਸ਼ਹੀਦ ਹੋਏ, ਇਹ ਸਾਰੇ ਮਸਲਿਆਂ ਦੇ ਵਿੱਚ ਸਾਨੂੰ ਕਿਤੇ ਨਾ ਕਿਤੇ ਇਨਸਾਫ ਮਿਲੂਗਾ। ਤੇ ਜਿਹੜੀ ਸਿੱਖ ਕੌਮ ਅੱਜ ਖਿੰਡੀ ਪਈ ਆ, ਵੀ ਚੜ੍ਹਦੀ ਕਲਾ ਦੀ ਬਜਾਏ ਡਿਮੋਰਲਾਈਜ਼ ਹੁੰਦੀ ਪਈ ਆ, ਜਿੰਨਾ ਚਿਰ ਨਿਰਾਸ਼ਾ ਹੈ, ਇੱਕ ਵਾਰ ਉਹ ਚੰਗੇ ਤਰੀਕੇ ਨਾਲ ਖੜੇ ਹੋਏਗੀ ਤੇ ਖੜਕੇ ਧੜਕੇ ਨਾਲ ਜਿਹੜੇ ਆ ਉਹ ਪੰਜਾਬ ਦੇ ਹੱਕ, ਸਿੱਖਾਂ ਦੇ ਹੱਕ, ਹੋਰ ਜਿਹੜੀਆਂ ਸਿੱਖ ਸੰਸਥਾਵਾਂ ਹੈ, ਸੰਪਰਦਾਵਾਂ ਹੈ, ਇੰਸਟੀਟਿਊਸ਼ਨਸ ਹੈ, ਕਮਜ਼ੋਰ ਹੋ ਰਹੀਆਂ, ਇਹਨਾਂ ਦੇ ਵਿੱਚ ਤਾਕਤ ਆਏਗੀ। ਔਰ ਉਹ ਕਿਉਂ ਹੋਇਆ? ਉਹ ਕਿਉਂ ਹੋਇਆ? ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਵਿੱਚ ਸੀਗੇ। ਗਿਆਨੀ ਹਰਪ੍ਰੀਤ ਸਿੰਘ ਨੇ ਜਿੱਦਾਂ ਉੱਥੋਂ ਖੜੇ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਨਾਲ ਖੜੇ ਹੋ ਕੇ ਮੋਢੇ ਨਾਲ ਮੋਢਾ ਲਾ ਕੇ ਪ੍ਰੇਮ ਸਿੰਘ ਚੰਦੂ ਮਾਜਰਾ ਦੀ ਕਲਾਸ ਲਾਈ, ਸਾਰਿਆਂ ਦੀ ਲਾਈ, ਛੱਡਿਆ ਉਹਨਾਂ ਨੇ ਕੋਈ ਨਹੀਂ। ਲੱਗਿਆ ਕਿ ਇਹ ਅਕਾਲੀ ਫੂਲਾ ਸਿੰਘ ਦੀ ਰੂਹ ਜਿਹੜੀ ਆ ਉਹ ਸਾਹਮਣੇ ਦਿਖਾਈ ਦੇ ਰਹੀ ਆ। ਤੇ ਇਦਾਂ ਹੀ ਅਕਾਲੀ ਫੂਲਾ ਸਿੰਘ ਨੇ ਸਜ਼ਾ ਦਿੱਤੀ ਸੀ ਮਹਾਰਾਜਾ ਰਣਜੀਤ ਸਿੰਘ ਵਰਗੇ ਨੂੰ ਜੁੱਤੀਆਂ ਲਵਾ ਕੇ ਅੰਮ੍ਰਿਤਸਰ ਦੇ ਬਾਹਰੋਂ ਨੰਗੇ ਪੈਰੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਆਣਾ ਮਜਬੂਰ ਕਰਤਾ ਸੀ, ਨਾਲ ਕਹਿਤਾ ਸੀ ਇਹਨੂੰ ਬੰਨ੍ਹ ਲਓ, ਬੰਨ੍ਹ ਕੇ ਇਹਨੂੰ ਕਹਿੰਦਾ 100 ਕੋੜੇ ਮਾਰੋ। ਉਹ ਖਾਲਸਾ ਰਾਜ ਦਾ ਸੰਸਥਾਪਕ ਸੀਗਾ ਮਹਾਰਾਜਾ ਰਣਜੀਤ ਸਿੰਘ, ਤੇ ਜਿਹਦੇ ਨਾਲ ਉਹ ਅੰਗਰੇਜ਼ ਕੰਬਦੇ ਸੀ ਤੇ ਪਹਾੜੀ ਰਾਜੇ ਘੁੰਮਦੇ ਸੀਗੇ, ਕੰਬਦੇ ਹੁੰਦੇ ਸੀ ਕਿ ਮਹਾਰਾਜਾ ਰਣਜੀਤ ਸਿੰਘ ਦੀ ਫੋਰਸ ਆ ਗਈ। ਉਹਨਾਂ ਨੇ ਜਿਹੜੇ ਆ ਹੱਥ ਪੈਰ ਬੰਨ੍ਹ ਛੱਡੇ ਤੇ ਉਹ ਜਿਹੜੀ ਰੋਹ ਦਿਖਾਈ ਦਿੱਤੀ ਉਹ ਬੜੇ ਲੰਬੇ ਸਮੇਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ 'ਚ ਦਿੱਤੀ। ਜਾਂ ਇੱਕ ਵਾਰ ਵਿਚਕਾਰ ਜਦੋਂ ਸੁਰਜੀਤ ਸਿੰਘ ਬਰਨਾਲਾ ਵਾਲਾ ਇੰਸੀਡੈਂਟ ਹੋਇਆ, ਸੁਰਜੀਤ ਸਿੰਘ ਬਰਨਾਲਾ ਨੂੰ ਜਿੱਦਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਦੋਂ ਜਥੇਦਾਰ ਸੀਗੇ ਉਹਨਾਂ ਨੇ ਫਟਕਾਰ ਲਗਾਈ ਤੇ ਇਹਨਾਂ ਨੇ ਆਪਣੀ ਇੱਕ ਰੈਲੀ ਕਰਕੇ ਉਹਨਾਂ ਨੂੰ ਚੁਣੌਤੀ ਦਿੱਤੀ। ਬਾਅਦ ਦੇ ਵਿੱਚ ਉਹਨਾਂ ਨੇ ਢਾਹਾ ਢੇਰੀ ਕਰਨ ਦੀ ਬੜੀ ਮਤਲਬ ਜਿਹੜਾ ਢਾਹਾ ਲਾਉਣ ਦੀ ਕੋਸ਼ਿਸ਼ ਕੀਤੀ ਕਿ ਮੈਂ ਅੱਗੇ ਹੈਗਾ। ਬਾਅਦ 'ਚ ਜਦੋਂ ਸਰਕਾਰ ਭੰਗ ਹੋ ਗਈ, ਸੁਰਜੀਤ ਸਿੰਘ ਬਰਨਾਲਾ ਦੀ ਮੁੱਖ ਮੰਤਰੀ ਸੀ, ਨੰਗੇ ਪੈਰੀਂ ਖੜਾ ਹੋ ਕੇ ਅਕਾਲ ਤਖਤ ਦੇ ਸਾਹਮਣੇ ਤਖਤੀ ਪਾ ਕੇ ਮੈਂ ਪਾਪੀ ਤੂੰ ਬਖਸ਼ਣਹਾਰ, ਸਾਰੇ ਦਰਬਾਰ ਸਾਹਿਬ 'ਚ ਸੇਵਾ ਕੀਤੀ। ਉਹ ਜਿਹੜਾ ਲੰਬੇ ਸਮੇਂ ਬਾਅਦ 1985 ਤੋਂ ਬਾਅਦ ਤੁਸੀਂ ਹੁਣ ਲਾ ਲਓ ਕਿੰਨੇ ਸਾਲ ਹੋ ਗਏ, ਉਹ 15 ਤੇ 26 25 40 ਸਾਲ ਬਾਅਦ ਉਹ ਦੁਬਾਰਾ ਇੱਕ ਵਾਰ ਦੇਖਣ ਨੂੰ ਮਿਲਿਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ 'ਚ ਬਹੁਤ ਤਾਕਤ ਹੈ, ਪੰਜਾਂ ਸਿੰਘ ਸਾਹਿਬਾਨਾਂ 'ਚ ਬੜੀ ਤਾਕਤ ਹੈ। ਔਰ ਸਿੱਖ ਕੌਮ ਦੇ ਵਿੱਚ ਅਗਰ ਕੋਈ ਵੀ ਸਿੱਖ ਕੌਮ ਦੇ ਨਾਲ ਧਰੋਹ ਕਰਦਾ ਤੇ ਉਹਨੂੰ ਇਹ ਸਜ਼ਾ ਦਿੱਤੀ ਕਿੱਦਾਂ ਜਾਂਦੀ ਹੈ ਸਾਰੀਆਂ ਕੋਰਟਾਂ ਤੋਂ ਉੱਪਰ। ਕਿਸੇ ਅਦਾਲਤਾਂ 'ਚ ਤੁਸੀਂ ਅੱਜ ਤੱਕ ਇੰਨੇ ਅਦਾਲਤਾਂ ਨੂੰ ਅਸੀਂ ਦੇਖਦੇ ਹਾਂ ਕਈ ਵਾਰ, ਹੁਣ ਤਾਂ ਚਲੋ ਲਾਈਵ ਵੀ ਚੱਲ ਪਈਆਂ, ਕਿਤੇ ਇੱਦਾਂ ਦੀ ਸਜ਼ਾ ਮਿਲਦੀ ਦੇਖੀ ਹੈ? ਐਨ ਲਾਈਨਾਂ 'ਚ ਲਾ ਕੇ ਕੰਬਦੇ ਪਏ ਸੀ। ਜਦੋਂ ਵੀ ਤੁਸੀਂ ਦੇਖੋ, ਜਦੋਂ ਗਿਆਨੀ ਰਘਬੀਰ ਸਿੰਘ ਨੇ ਬੋਲਣਾ ਸ਼ੁਰੂ ਕੀਤਾ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਡਿਪਲੋਮੈਟਿਕ ਗੱਲ ਕੀਤੀ, ਉਹ ਜੀ ਸਰਕਾਰਾਂ ਕਹਿੰਦੇ ਹਾਂ ਜਾਂ ਨਾ 'ਚ ਜਵਾਬ ਦਿਓ। ਫਿਰ ਉਹ ਜੀ ਸਰਕਾਰਾਂ, ਮੈਂ ਕਹਿੰਦੇ ਜੀ ਹਾਂ ਜਾਂ ਨਾ 'ਚ, ਫਿਰ ਉਹਨਾਂ ਨੂੰ ਹਾਂ ਕਹਿਣੀ ਪਈ। ਔਰ ਸਾਰੇ ਜੁਰਮ ਜਿਹੜੇ ਗੁਨਾਹ ਸੀਗੇ ਸਿੱਖ ਧਰਮ ਨਾਲ ਦਰੋਹ ਕਮਾਉਣ ਦੇ, ਧਰੋਹ ਕਮਾਉਣ ਦੇ, ਉਹ ਸਾਰਿਆਂ ਨੇ ਕਬੂਲ ਕੀਤੇ। ਤੇ ਉਹ ਫਿਰ ਜੇ ਅੱਜ ਉਹ ਅਕਾਲੀ ਫੂਲਾ ਸਿੰਘ ਦਾ ਦੁਬਾਰਾ ਉਹੀ ਦ੍ਰਿਸ਼, ਉਹੀ ਸੀਨ ਅੱਜ ਦੁਬਾਰਾ ਦੇਖਣ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਮਿਲਿਆ, ਤੇ ਉਹ ਜਥੇਦਾਰ ਗਿਆਨੀ ਰਘਬੀਰ ਸਿੰਘ, ਗਿਆਨੀ ਹਰਪ੍ਰੀਤ ਸਿੰਘ ਦੀ ਬਦੌਲਤ ਮਿਲਿਆ।
ਪਰ ਗਿਆਨੀ ਰਣਜੀਤ ਸਿੰਘ ਤਾਂ ਕਹਿੰਦੇ ਆ ਕਿ ਇਹ ਰੋਹ ਹੁਣੇ ਹੀ ਦੇਖਣ ਨੂੰ ਮਿਲਿਆ, ਪਹਿਲਾਂ ਨਹੀਂ ਸੀਗਾ। ਕਹਿੰਦੇ 2017 ਤੋਂ ਬਾਅਦ ਇੰਨਾ ਸਮਾਂ ਰਹਿ ਗਿਆ। ਔਰ ਜਿਹੜੇ ਖੁਲਾਸੇ ਈਵਨ ਕੀਤੇ ਆ ਜਥੇਦਾਰ ਸਾਹਿਬ ਨੇ, ਉਹ ਵੀ ਗੱਲ ਕਰਾਂਗੇ ਡਾਕਟਰ ਸਾਹਿਬ, ਜਿਹੜੇ ਖੁਲਾਸੇ ਕੀਤੇ ਨੇ ਉਹ ਕਹਿੰਦੇ ਕਿ 17-18 ਜਦ ਮੈਂ ਗਿਆ ਸੀ ਆਫਿਸ 'ਚ, ਮੈਂ ਉਦੋਂ ਹੀ ਦੇਖ ਲਿਆ ਸੀਗਾ ਕਿ ਵਿੱਚ ਚੂੜੀਆਂ ਪਈਆਂ ਜਾਂ ਇੱਦਾਂ ਦੀ ਸ਼ਬਦਾਵਲੀ ਲਿਖੀ ਹੈ, ਤੇ ਫਿਰ ਇੰਨੇ ਦੇਰ ਤੱਕ ਚੁੱਪ ਕਾਹਨੂੰ ਰਹੇ ਜਥੇਦਾਰ ਸਾਹਿਬ?
ਯਾਰ ਇਹ ਤਾਂ ਅੰਦਰੂਨੀ ਗੱਲ ਹੈ, ਕਿਉਂ ਚੁੱਪ ਰਹੇ ਇਹਦੇ ਬਾਰੇ ਮੈਨੂੰ ਨਹੀਂ ਪਤਾ, ਲੇਕਿਨ ਗੱਲ ਇਹ ਹੈ ਕਿ ਬੋਲੇ ਵੀ ਤਾਂ ਉਹੀ ਹੈ, ਖੜਕਾਇਆ ਵੀ ਤਾਂ ਉਹਨਾਂ ਨੇ ਹੀ ਹੈ। ਜੇ ਵਲਟੋਹਾ 10 ਸਾਲ ਲਈ ਅਕਾਲੀ ਦਲ ਦੇ ਵਿੱਚੋਂ ਬਾਹਰ ਗਿਆ ਤੇ ਕਿਹਦੇ ਕਰਕੇ ਗਿਆ? ਉਹਨੇ ਇੰਨਾ ਹੀ ਕਿਹਾ ਨਾ ਮੈਂ ਅਕਾਲ ਤਖਤ ਸਾਹਿਬ ਤੇ ਆ ਕੇ ਖੰਡਾ ਖੜਕਾਊਂਗਾ, ਕਹਿੰਦੇ ਖੜਕਾ ਖੰਡਾ, ਤੇ ਉਹਨੂੰ ਅਕਾਲੀ ਦਲ ਦੇ ਵਿੱਚੋਂ ਜਾਣਾ ਪਿਆ, ਰੁਖਸਤ ਹੋਣਾ ਪਿਆ। ਦੇਖੋ ਮੇਰੀ ਗੱਲ ਸਮਝੋ, ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਰਿਜ਼ਲਟ ਤਾਂ ਦਿੱਤਾ, ਗਿਆਨੀ ਰਘਬੀਰ ਸਿੰਘ ਹੋਰਾਂ ਨੇ ਕੁਛ ਰਿਜ਼ਲਟ ਤਾਂ ਦਿੱਤਾ, ਬਾਕੀ ਜਿਹੜੇ ਪੁਰਾਣੇ ਜਥੇਦਾਰ ਸਾਹਿਬਾਨ ਗਏ ਆ ਉਹਨਾਂ ਨੂੰ ਤਾਂ ਤੁਹਾਡੇ ਸਾਹਮਣੇ ਕਿਵੇਂ ਲਾਹਿਆ ਗਿਆ। ਤੁਸੀਂ ਮੈਨੂੰ ਦੱਸੋ, ਜੇ ਇੱਕ ਵਾਰ ਜਥੇਦਾਰ ਪੂਰਨ ਸਿੰਘ ਨੇ ਬੀਬੀ ਜਗੀਰ ਕੌਰ ਨੂੰ ਪੰਥ ਚੋਂ ਛੇਕਿਆ ਵੀ ਤੈਨੂੰ ਪੰਥ ਚੋਂ ਛੇਕਿਆ, ਤੂੰ ਨਾਨਕਸ਼ਾਹੀ ਕੈਲੰਡਰ ਤੁਸੀਂ ਲਾਗੂ ਕਰ ਰਹੇ ਹੋ, ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਉਲੰਘਣਾ, ਤੇ ਬੀਬੀ ਜਗੀਰ ਕੌਰ ਨੇ ਰਿਵਰਟ ਕਰਕੇ ਉਹਨਾਂ ਨੂੰ ਲਾਹ ਦਿੱਤਾ। ਕਿਸੇ ਦੀ ਹਿੰਮਤ ਹੀ ਨਹੀਂ ਪਈ, ਕਿਸੇ ਦੀ ਹਿੰਮਤ ਹੀ ਨਹੀਂ ਪਈ ਕੁਛ ਕਰਨ ਦੀ। ਇੱਥੇ ਕਿਸੇ ਨੇ ਕੁਛ ਕੀਤਾ ਤਾਂ ਹੈਗਾ।
ਮੈਨੂੰ ਦੱਸੋ ਉਸ ਤੋਂ ਬਾਅਦ ਕੀ ਹੋਇਆ? ਉਸ ਤੋਂ ਬਾਅਦ ਹੋਰ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਆ ਗਏ, SGPC ਦੇ ਪ੍ਰਧਾਨ ਆ ਗਏ, ਉਹ ਗੱਲਾਂ ਸਾਰੀਆਂ ਵਿੱਚ ਰਹਿ ਗਈਆਂ। ਕਿੰਨੇ ਜਿਹੜੇ ਮਸਲੇ ਆ ਸਿੱਖ ਕੌਮ ਦੇ ਅਟਕ ਕੇ ਰਹਿ ਗਏ ਵਿੱਚ। ਮੈਂ ਤਾਂ ਅੱਗੇ ਵਾਰ ਕਈ ਵਾਰ ਕਹਿਣਾ ਹੁੰਦਾ ਯਾਰ, ਦੇਖੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਵਾਹਕ ਜਥੇਦਾਰ ਸੀ ਗੁਰਦੇਵ ਸਿੰਘ ਕੌਂਕੇ, ਪੁਲਿਸ ਨੇ ਉਹਨਾਂ ਦਾ ਝੂਠਾ ਮੁਕਾਬਲਾ ਕਰਤਾ ਤੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਿਹੜੇ ਜਥੇਦਾਰ ਸਾਹਿਬਾਨ ਬੈਠੇ ਆ, ਅੱਜ ਵੀ ਉਹਨਾਂ ਦਾ ਇਨਸਾਫ ਜਿਹੜਾ ਹਜੇ ਤੱਕ ਨਹੀਂ ਮਿਲਿਆ, ਪਰਿਵਾਰ ਤੇ ਕੀ ਬੀਤੀ ਹੋਊਗੀ। ਸੋ ਕਿਤੇ ਨਾ ਕਿਤੇ ਇੱਕ ਸ਼ੁਰੂਆਤ ਤਾਂ ਹੋਈ ਆ ਔਰ ਇਹ ਸ਼ੁਰੂਆਤ ਦੇ ਨਾਲ ਤੁਸੀਂ ਨਹੀਂ ਸਮਝਦੇ, ਤੁਸੀਂ ਦੇਸ਼ ਵਿਦੇਸ਼ਾਂ 'ਚ ਇੱਕ ਸਰਵੇ ਕਰ ਲਓ, ਲੋਕਾਂ 'ਚ ਆਤਮ ਵਿਸ਼ਵਾਸ ਜਾਗ ਗਿਆ। ਅੱਜ ਵੀ ਜਥੇਦਾਰ ਰਘੁਵੀਰ ਸਿੰਘ ਜਿਹੜੀਆਂ ਗੱਲਾਂ ਕਰ ਰਹੇ ਨੇ, ਹੁਣ ਵੀ ਕੱਲ੍ਹ ਉਹਨਾਂ ਨੇ 15 ਮੈਂਬਰੀ ਜਿਹੜੀ ਇਹ ਕਮੇਟੀ ਬਣਾਉਣਾ ਚਾਹੁੰਦੇ ਸੀ, ਉਹਨਾਂ ਨੇ ਸਿੱਧਾ ਕਹਿ ਦਿੱਤਾ 7 ਮੈਂਬਰੀ ਕਮੇਟੀ ਜਿਹੜੀ ਆ ਉਹੀ ਰਹੇਗੀ। ਜੇ ਤੁਹਾਨੂੰ ਕੋਈ ਪ੍ਰੋਬਲਮ ਹੈਗੀ ਹੈ ਤਾਂ ਤੁਸੀਂ ਆਪਣੀ ਉੱਥੇ ਅਪੀਲ ਭੇਜ ਦਿਓ, 5 ਸਿੰਘ ਸਾਹਿਬਾਨ ਬੈਠਣਗੇ, ਉਹਦੇ ਉੱਤੇ ਫੈਸਲਾ ਕਰਨਗੇ। ਹਜੇ ਵੀ ਉਹ ਅੜਿੱਗ ਹੈਗੇ ਨੇ, ਹਜੇ ਵੀ ਉਹ ਕਹਿੰਦੇ ਨੇ ਬਈ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਜਾਰੀ ਹੋਏ ਨੇ ਉਹ ਰਹਿਣਗੇ, ਇਨ ਬਿਨ ਲਾਗੂ ਹੋਣਗੇ। ਹੁਣ ਇਹ ਦੇਖੋ ਗੱਲ ਪਤਾ ਕੀ ਹੈ, ਸਿਆਸੀ ਜਿਹੜੀਆਂ ਤਾਕਤਾਂ ਹੈਗੀਆਂ ਇਹ ਧਰਮ ਨੂੰ ਆਪਣੇ ਹਿਸਾਬ ਨਾਲ ਚਲਾਉਣੀਆਂ ਚਾਹੁੰਦੀਆਂ, ਭਾਵੇਂ ਹਿੰਦੁਸਤਾਨ ਦੀ ਹਕੂਮਤ ਹੈ, ਭਾਵੇਂ ਪੰਜਾਬ ਦੀ ਹਕੂਮਤ ਹੈ, ਭਾਵੇਂ ਹਕੂਮਤ ਕਹਿ ਗਿਆ ਜਿਹੜੇ ਆ ਮਤਲਬ ਹੋਰ ਪੰਥਕ ਲੀਡਰ ਹੈਗੇ, ਇਹ ਚਾਹੁੰਦੇ ਨੇ ਕਿ ਸਾਡੇ ਹਿਸਾਬ ਨਾਲ ਚੱਲਣ। ਉੱਤੇ ਵੀ ਉਹ ਕਹਿੰਦੇ ਨੇ ਬਈ ਕੇਂਦਰ ਸਰਕਾਰ ਵੀ ਇਹੀ ਚਾਹੁੰਦੀ ਹੈ ਵੀ ਜਿਹੜਾ ਅਸੀਂ ਹਿੰਦੂ ਰਾਸ਼ਟਰ ਜਾਂ ਹਿੰਦੂ ਧਰਮ ਦੀ ਗੱਲ ਕਰਦੇ ਉਹ ਸਾਡੇ ਹਿਸਾਬ ਨਾਲ ਚੱਲੇ, ਅਸੀਂ ਜਿੱਦਾਂ ਡਿਵਰਟ ਕਰੀਏ ਸਾਰਾ ਉੱਧਰ ਮਸਲੇ ਡਿਵਰਟ ਹੋ ਜਾਣ। ਸੋ ਕਿਤੇ ਟਾਈਮ ਆ ਰਿਹਾ ਨਾ, ਲੋਕ ਵੀ ਜਾਗਰੂਕ ਹੋ ਰਹੇ, ਲੋਕ ਵੀ ਆਪਣੇ ਹੱਕਾਂ ਪ੍ਰਤੀ ਧਰਮ ਪ੍ਰਤੀ ਖੜੇ ਹੋ ਰਹੇ ਨੇ, ਜਾਗਰੂਕ ਹੋ ਰਹੇ ਨੇ, ਉਹਦਾ ਹੀ ਨਤੀਜਾ ਜੋ ਚੇਂਜ ਦਿਖ ਰਹੇ ਨੇ ਤੁਹਾਨੂੰ।
ਡਾਕਟਰ ਸਾਹਿਬ, ਪੰਥ ਦੀ ਕਸੌਟੀ ਤੇ ਖੜ੍ਹ ਕੇ ਜੇ ਆਪਾਂ ਕੋਈ ਹੁਕਮਨਾਮਾ ਸੁਣਾਉਣਾ ਹੋਵੇ ਜਾਂ ਕਹਿ ਦਈਏ ਖਿਤਾਬ ਦੇ ਦਿੱਤਾ ਜਥੇਦਾਰ ਸਾਹਿਬ ਨੂੰ, ਅਜੇ ਬਾਹਲਾ ਚਿਰ ਨਹੀਂ ਹੋਇਆ ਗਿਆਨੀ ਰਣਜੀਤ ਸਿੰਘ ਹੋ ਕੇ ਆਏ ਨੇ, ਇੱਧਰੋਂ ਜਲੰਧਰੋਂ ਗਏ ਨੇ, ਉਹਨਾਂ ਨੇ ਇੱਕ ਗੱਲ ਆਖੀ ਸੀ ਕਾਨਫਰੰਸ ਦੇ ਵਿੱਚ, ਉਹ ਕਹਿੰਦੇ ਕਿ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਬਾਦਲਾਂ ਦਾ ਤਿੱਤਰ ਰਿਹਾ। ਹੁਣ ਇਹ ਚੀਜ਼ ਇੱਥੇ ਆ ਕੇ ਫਿਰ ਉਹ ਬਣਦੀ ਹੈ ਅਕਾਲੀ ਫੂਲਾ ਸਿੰਘ ਵਾਲੀ ਗੱਲ ਭਲਾ?
ਨਹੀਂ, ਤਿੱਤਰ ਰਿਹਾ, ਤਿੱਤਰ ਹੈ ਤਾਂ ਨਹੀਂ, ਤਿੱਤਰ ਰਿਹਾ ਨਾ।
ਫਿਰ ਉਹ ਸਾਰੀਆਂ ਗੱਲਾਂ ਨੂੰ ਆਪਾਂ ਨਿਗਲੈਕਟ ਕਰਾਂਗੇ।
ਹੁਣ ਇੱਕ ਗੱਲ ਸੁਣੋ ਯਾਰ, ਮੈਂ ਇੱਕ ਗੱਲ ਨੂੰ ਤੁਹਾਡੇ ਕੋਲ ਸਮਝਣਾ ਚਾਹੁੰਦਾ, ਤੁਸੀਂ ਜਾਂ ਕੋਈ ਮੰਨ ਲਓ MBBS ਹੈ, ਕੋਈ MD ਹੈ, ਕੋਈ ਡਾਕਟਰ ਬਣ ਕੇ ਆਉਂਦਾ, ਅੱਜ ਉਹ ਮੰਨ ਲਓ ਹਾਰਟ ਸਪੈਸ਼ਲਿਸਟ ਆ ਗਿਆ ਜਾਂ ਹੋਰ ਆ ਗਿਆ, ਉਹਨੇ ਆਉਂਦਿਆਂ ਸਾਰ ਥੋੜ੍ਹਾ ਵੱਡੇ ਵੱਡੇ ਮੇਜਰ ਕੰਮ ਚੁੱਕ ਲੈਣੇ ਆ। ਸਟੈਪ ਬਾਈ ਸਟੈਪ ਆਪਣੇ 'ਚ ਤਾਕਤ ਲਿਆਏਗਾ, ਐਕਸਪੀਰੀਅੰਸ ਲਿਆਏਗਾ। ਮੈਂ ਉੱਦਾਂ ਗੱਲ ਕਰ ਰਿਹਾ ਬਈ 2-4 ਸਾਲ 3 ਸਾਲ ਤਾਕਤ ਲਿਆਏਗਾ, ਉਸ ਹਿਸਾਬ ਦੇ ਨਾਲ ਸਾਰਿਆਂ ਦੀ ਰਾਏ ਇਕੱਠੇ ਕਰੇਗਾ। ਤੁਸੀਂ ਸਭ ਤੋਂ ਵੱਡੀ ਗੱਲ ਤਾਂ ਇਹ ਦੇਖੋ, 5 ਸਿੰਘ ਸਾਹਿਬਾਨ ਤਾਂ ਇਕੱਠੇ ਹੋ ਗਏ ਇਸ ਮਸਲੇ ਦੇ ਵਿੱਚ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤਾਂ ਇਕੱਠੇ ਹੋ ਗਏ ਇਸ ਮਸਲੇ 'ਚ। ਕੀ ਹੈ, ਸਾਰੀ ਅਕਾਲੀ ਲੀਡਰਸ਼ਿਪ ਨੂੰ ਖੜੀ ਕਰ ਦਿਓ ਥੱਲੇ। ਇਹ ਛੋਟੀ ਗੱਲ ਹੈ ਜੇ ਇਕੱਲੇ ਹਰਪ੍ਰੀਤ ਅੜੇ ਰਹਿੰਦੇ, ਬਾਕੀਆਂ ਦੇ ਨਾਲ ਨਾ ਉਹ ਆਪਣੇ ਬਣਾ ਪਾਉਂਦੇ ਇੱਕ ਰਾਏ, ਆਮ ਰਾਏ ਨਾ ਬਣਾਉਂਦੇ ਇਕੱਠੇ, ਉਹਦੇ ਲਈ ਵੀ ਵਕਤ ਲੱਗਦਾ ਯਾਰ। ਗਿਆਨੀ ਠੀਕ ਹੈ, ਜਥੇਦਾਰ ਰਣਜੀਤ ਸਿੰਘ ਆਪਣੇ ਵੱਲੋਂ ਠੀਕ ਕਹਿ ਰਹੇ ਆ, ਲੇਕਿਨ ਤੁਸੀਂ ਜਾਂਦੇ ਹੋਏ ਠਾਹ ਸੋਟਾ ਤਾਂ ਨਹੀਂ ਵੱਜ ਜਾਂਦਾ ਕਿਤੇ? ਤੁਸੀਂ ਮੰਨ ਲਓ ਡਿਪਟੀ ਕਲੈਕਟਰ ਲੱਗਦੇ ਹੋ, ਕਲੈਕਟਰ ਲੱਗਦੇ ਹੋ, ਉਸ ਜ਼ਿਲ੍ਹੇ ਨੂੰ ਸਮਝਣਾ, ਉੱਥੇ ਦੇ ਕੰਮਕਾਜ ਨੂੰ ਸੰਭਾਲਣਾ, ਉੱਥੇ ਦੇ ਕਾਬੂ ਕਰਨਾ, ਉੱਥੇ ਸਾਰੇ ਅਫਸਰਾਂ ਨੂੰ ਇਕੱਠੇ ਕਰਨਾ, ਇਹ ਟਾਈਮ ਲੱਗਦਾ। ਇੱਦਾਂ ਨਹੀਂ ਹੁੰਦਾ ਕਿ ਤੁਸੀਂ ਅੱਜ ਹਸਪੀਟਲ ਬਣਾ ਲਿਆ ਤੇ ਪਹਿਲੇ ਦਿਨ ਹੀ ਮੇਜਰ ਸਰਜਰੀਆਂ ਕਰਕੇ ਤੇ ਤੁਸੀਂ ਕੰਮ ਚੱਕਦੇ ਹੋ।
ਜਥੇਦਾਰ ਸਾਹਿਬਾਨ ਗਿਆਨੀ ਹਰਪ੍ਰੀਤ ਸਿੰਘ ਨੇ ਕੀਤਾ ਔਰ ਉਹਨਾਂ ਨੇ ਜਦੋਂ ਆਮ ਰਾਏ ਬਣ ਗਈ ਉਦਣ ਮੇਰੇ ਹਿਸਾਬ ਨਾਲ ਕੀਤਾ। ਹਾਂ, ਉਹਨਾਂ ਤੇ ਕਿੰਤੂ ਪਰੰਤੂ ਕਰਨ ਵਾਲੇ ਕਰੀ ਜਾਣ, ਉਹਨਾਂ ਦਾ ਸਿਆਸੀ ਤੁਕ ਹੈ ਕਰਨ, ਮੈਨੂੰ ਉਹਦੀ ਕੋਈ ਪਰਵਾਹ ਨਹੀਂ, ਮੈਨੂੰ ਉਹਦੀ ਕੋਈ ਪ੍ਰੋਬਲਮ ਵੀ ਨਹੀਂ। ਲੇਕਿਨ ਗੱਲ ਇਹ ਹੈ ਕਿ ਕੀਤਾ ਤਾਂ ਹੈ ਨਾ, ਗੱਲ ਤਾਂ ਇਹ ਬੱਚਾ ਜਿਹੜਾ ਪਾਸ ਹੋਵੇ, ਰਿਜ਼ਲਟ ਜਿਹੜਾ ਦਵੇ, ਉਹਨੂੰ ਕਿਹਾ ਜਾਂਦਾ, ਭਾਵੇਂ ਸਾਰਾ ਸਾਲ ਪੜ੍ਹ ਕੇ ਜੇ ਪਾਸ ਨਾ ਹੋਵੇ ਤੇ ਉਹਦਾ ਪੜ੍ਹਾਕੂ ਬੱਚਾ ਕਾਹਦਾ ਗਿਣਿਆ ਜਾਂਦਾ।
ਅੱਛਾ ਡਾਕਟਰ ਸਾਹਿਬ, ਇੱਕ ਹਰਨਾਮ ਸਿੰਘ ਧੁੰਮਾ ਦਾ ਜ਼ਿਕਰ ਕਰਨਾ ਵੀ ਜ਼ਰੂਰੀ ਹੈ ਇੱਥੇ। ਖਾਸ ਤੌਰ ਤੇ ਦਮਦਮੀ ਟਕਸਾਲ ਨੇ ਇਹ ਇਤਰਾਜ਼ ਖੜ੍ਹਾ ਕੀਤਾ। ਇੱਕ ਵੀਡੀਓ ਨਸ਼ਰ ਹੋ ਰਹੀ ਹੈ, ਹੁਣ ਇਹ ਵੀ ਨਹੀਂ ਕਿਹਾ ਜਾ ਸਕਦਾ ਕਿ ਉਹ ਵੀਡੀਓ ਇਸ ਵਾਰ ਦੀ ਹੈ, ਕੁੰਭ ਦੇ ਮੇਲੇ ਦੀ ਹੈ ਜਾਂ ਪਿਛਲੀ ਵਾਰ ਦੀ ਹੈ, ਪਰ ਹਰਨਾਮ ਸਿੰਘ ਧੁੰਮਾ ਜਿਹੜੇ ਮੁਖੀ ਨੇ ਦਮਦਮੀ ਟਕਸਾਲ ਦੇ, ਉਹ ਜਾਂਦੇ ਨੇ, ਇਸ਼ਨਾਨ ਕਰਦੇ ਨੇ ਔਰ ਉਸ 'ਤੇ ਇਤਰਾਜ਼ ਖੜ੍ਹਾ ਕੀਤਾ ਜਾ ਰਿਹਾ। ਹਰਨਾਮ ਸਿੰਘ ਧੁੰਮਾ ਦਾ ਮਹਾਰਾਸ਼ਟਰ ਵਾਲਾ ਵੀ ਵਿਵਾਦ ਜਿਹੜਾ ਉਹ ਵੀ ਨਾਲ ਆਪਾਂ ਰਿਲੇਟ ਕਰ ਲਈਏ।
ਦੇਖੋ, ਜਿਹੜੀ ਗੱਲ ਹੈਗੀ ਹੈ ਮਹਾਰਾਸ਼ਟਰ ਦੇ ਵਿਵਾਦ ਵਾਲੀ, ਉਹਦੇ ਬਾਰੇ ਤਾਂ ਮੈਂ ਪਹਿਲਾਂ ਕਹਿ ਚੁੱਕਾ ਤੁਹਾਡੇ ਨਾਲ ਕਿ ਬਾਬਾ ਹਰਨਾਮ ਸਿੰਘ ਧੂਮਾ ਜਿਹੜੇ ਨੇ ਦਮਦਮੀ ਟਕਸਾਲ ਦੇ ਚੀਫ ਨੇ, ਉਹਨਾਂ ਨੇ ਉੱਥੇ ਜਾ ਕੇ ਬੀਜੇਪੀ ਨੂੰ ਸਪੋਰਟ ਕਰਨ ਲਈ ਕਿਹਾ। ਔਰ ਜਿਹੜੀ ਤੁਸੀਂ ਗੱਲ ਨੂੰ ਮੈਂ ਸਮਝਦਾ, ਇਹ ਤਾਂ ਅਕਾਲੀ ਦਲ 2019 ਤੱਕ ਬੀਜੇਪੀ ਨੂੰ ਸਪੋਰਟ ਕਰਦਾ ਆਇਆ। ਉਦੋਂ ਵੀ ਸਾਰੀਆਂ ਇੱਥੇ ਦੀਆਂ ਜਿਹੜੀਆਂ ਹੋਰ ਵੀ ਸੰਸਥਾਵਾਂ ਸੀ ਇਨਡਾਇਰੈਕਟਲੀ ਤੌਰ ਤੇ ਬੀਜੇਪੀ ਨੂੰ ਸਪੋਰਟ ਕਰਦੀਆਂ ਹੀ ਰਹੀਆਂ। ਇਹਦੇ 'ਚ ਕਿਹੜਾ ਕੋਈ ਗੱਲ ਹੈ ਜੀ 3 ਸਾਲਾਂ ਬਾਅਦ, ਹੁਣ 3 ਸਾਲਾਂ ਦੇ ਬਾਅਦ ਅਸੀਂ ਇਹ ਕੋਈ ਹੋਰ ਬੀਜੇਪੀ ਨੂੰ ਸਪੋਰਟ ਕਰੇ ਤੇ ਆਪਾਂ ਨੂੰ ਪ੍ਰੋਬਲਮ ਖੜ੍ਹੀ ਹੋ ਜੇ, ਇਹਦੇ 'ਚ ਕੋਈ ਪ੍ਰੋਬਲਮ ਥੋੜ੍ਹਾ ਹੈਗੀ। ਹੁਣ ਅਕਾਲੀ ਦਲ ਦੇ ਬਾਹਲੇ ਲੀਡਰ ਜਿਹੜੇ ਬੀਜੇਪੀ 'ਚ ਜਾਂਦੇ ਆ, ਮਨਜਿੰਦਰ ਸਿੰਘ ਸਿਰਸਾ ਨਹੀਂ ਗਏ, ਸਰਦਾਰ ਸੁਖਬੀਰ ਸਿੰਘ ਬਾਦਲ ਦੇ OSD ਰਹੇ ਨੇ, ਲਗਾਤਾਰ ਰਹੇ ਨੇ, ਬੀਜੇਪੀ 'ਚ ਨਹੀਂ ਗਏ। ਕਿੰਨੇ ਹੋਰ ਲੀਡਰ ਗਏ ਨੇ ਬੀਜੇਪੀ ਦੇ ਵਿੱਚ। ਇਹ ਤਾਂ ਯਾਰ ਸੋਚ ਦੀ ਗੱਲ ਆ। ਹਾਂ, ਦੂਜੀ ਜਿਹੜੀ ਗੱਲ ਹੈ, ਕਿਉਂਕਿ ਇਸ ਟਾਈਮ ਜਿਹੜੇ ਪੰਜਾਬ ਔਰ ਕੇਂਦਰ ਸਰਕਾਰ ਦੀ ਆਪਸ 'ਚ ਬੜੀ ਖਿੱਚਾਤਾਣ ਵਧੀ ਹੋਈ ਹੈ, ਪੰਜਾਬ ਦੇ ਕਿਸਾਨੀ ਦੇ ਮਸਲੇ ਨੇ, MSP ਦਾ ਮਸਲਾ, ਕਿਸਾਨ ਬੈਠੇ ਹੋਏ ਨੇ ਧਰਨੇ ਲਾ ਕੇ, ਕੌਮੀ ਇਨਸਾਫ ਮੋਰਚਾ ਚੱਲ ਰਿਹਾ, ਬੰਦੀ ਸਿੰਘਾਂ ਦੀ ਰਿਹਾਈ ਦੀ ਚੱਲ ਰਹੀ ਹੈ, ਉਹਦੇ ਕਰਕੇ ਟੱਸਲ ਚੱਲ ਰਹੀ ਹੈ। ਹਾਂ, ਜੇ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ, ਅਕਾਲੀ ਦਲ ਬਾਦਲ ਜੇ ਬੀਜੇਪੀ ਨਾਲ ਗਠਬੰਧਨ 'ਚ ਹੁੰਦਾ, ਫਿਰ ਕੋਈ ਸਵਾਲ ਚੱਕਦਾ ਸੀ? ਫਿਰ ਕਿਸੇ ਨੇ ਨਹੀਂ ਸਵਾਲ ਚੱਕਣਾ ਸੀ। ਇਹ ਤਾਂ ਯਾਰ ਕਹਿਣ ਦੀਆਂ ਗੱਲਾਂ। ਹੁਣ ਇੱਥੇ ਮੰਨ ਲਓ ਆਹ ਜੰਗੇ ਆਜ਼ਾਦੀ ਦਾ ਜਦੋਂ ਉਦਘਾਟਨ ਹੋਇਆ, ਬਾਬਾ ਹਰਨਾਮ ਸਿੰਘ ਧੂਮਾ ਸਟੇਜ 'ਤੇ ਸੀਗੇ ਅਤੇ ਕਮਲ ਸ਼ਰਮਾ ਉਦੋਂ ਬੀਜੇਪੀ ਦੇ ਪ੍ਰੈਜ਼ੀਡੈਂਟ ਹੁੰਦੇ ਸੀ, ਉਹ ਵੀ ਸਟੇਜ 'ਤੇ ਬੈਠੇ ਹੋਏ ਸੀ। ਇਹਦੇ 'ਚ ਕੋਈ ਪ੍ਰੋਬਲਮ ਨਹੀਂ ਹੈਗੀ। ਹਾਂ, ਦੂਜੀ ਜਿਹੜੀ ਗੱਲ ਹੈ ਕਿ ਇੱਕ ਉਹ ਸੰਪਰਦਾਇ ਨੂੰ ਲੀਡ ਕਰਦੇ ਨੇ, ਦਮਦਮੀ ਟਕਸਾਲ ਨੂੰ ਲੀਡ ਕਰਦੇ ਨੇ, ਉਸ ਟਕਸਾਲ ਨੂੰ ਲੀਡ ਕਰਦੇ ਨੇ ਜਿਨ੍ਹਾਂ ਦੇ ਮੁਖੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਰਹੇ ਨੇ, ਬਾਬਾ ਦੀਪ ਸਿੰਘ ਰਹੇ ਨੇ, ਉਸ ਟਕਸਾਲ ਨੂੰ ਲੀਡ ਕਰਦੇ ਨੇ, ਲੋਕਾਂ ਦਾ ਉਹਨਾਂ ਦੇ ਪ੍ਰਤੀ ਵਿਸ਼ਵਾਸ ਹੈਗਾ। ਜਿਹੜੀਆਂ ਹੁਣ ਵੀ ਵੀਡੀਓ ਨਸ਼ਰ ਹੋਈਆਂ ਵਾ ਕਿ ਉਹ ਗਏ ਨੇ, ਪਰ ਇੱਦਾਂ ਦੀ ਕੋਈ ਜੇ ਹੁੰਦੀ ਕੋਈ ਗੱਲ ਲਾਈਵ ਦੀ, ਫਿਰ ਚੈਨਲਾਂ 'ਤੇ ਬਾਹਲੀ ਚੱਲ ਜਾਣੀ ਸੀਗੀ, ਨੈਸ਼ਨਲ ਚੈਨਲਾਂ ਨੇ ਤਾਂ ਚੱਕ ਕੇ ਉਹਨੂੰ ਚੱਕ ਲੈਣਾ, ਹਾਈਕ ਦੇ ਦੇਣੀ ਸੀਗੀ। ਲੇਕਿਨ ਮੈਨੂੰ ਇਹ ਲੱਗਦਾ ਪੁਰਾਣੀਆਂ ਵੀਡੀਓਜ਼ ਹੈ, ਕਿਉਂਕਿ ਉਹਦੇ 'ਚ ਉਨੀ ਕਲੈਰਿਟੀ ਵੀ ਨਹੀਂ ਹੈ, ਉਨੀ ਭੀੜ ਵੀ ਨਹੀਂ ਹੈ ਜਿੰਨੀ ਕੁੰਭ ਦੇ ਮੇਲੇ ਦੇ ਵਿੱਚ ਦਿਖਾਈ ਜਾ ਰਹੀ ਹੈ। ਇਨਫੈਕਟ ਜਿਹੜੀ ਇਸ ਟਾਈਮ ਗੱਲ ਚੱਲ ਰਹੀ ਹੈ, ਹਜੇ ਜਿਹੜਾ ਵਾ ਪੰਜਾਬ ਦੇ ਵਿੱਚ ਇੱਕ ਬੀਜੇਪੀ ਦੇ ਖਿਲਾਫ ਹਜੇ ਮਾਹੌਲ ਜਿਹੜਾ ਵਰਤਾਂਤ ਹੈ ਜਿਹੜਾ ਉਹ ਸਿਰਜਿਆ ਹੋਇਆ, ਕਿਉਂਕਿ ਕਿਸਾਨਾਂ ਦੇ ਮਸਲੇ ਬਹੁਤ ਲੰਬੇ ਚੌੜੇ ਨੇ, ਕਿਸਾਨ ਧਰਨੇ 'ਤੇ ਅੱਜ ਬੈਠਿਆਂ ਵੀ ਉਹਨਾਂ ਨੂੰ ਲੰਬਾ ਟਾਈਮ ਹੋ ਗਿਆ ਅਤੇ ਡੱਲੇਵਾਲ ਸਾਹਿਬ ਦੀ ਹਾਲਤ ਵੀ ਖਰਾਬ ਆ, ਉਹਦੇ ਕਰਕੇ ਇੱਕ ਲੱਗਦਾ ਕਿ ਕੇਂਦਰ ਸਰਕਾਰ ਹੈ ਜਿਹੜੀ ਉਹ ਐਂਟੀ ਪੰਜਾਬ ਹੈ, ਪੰਜਾਬ ਦੇ ਉਲਟ ਚੱਲ ਰਹੀ ਹੈ ਤੇ ਪੰਜਾਬ ਨੂੰ ਕੋਈ ਬਾਹਲਾ ਇਹਦੇ ਵਿੱਚ ਫਾਇਦਾ ਨਹੀਂ ਦਿੱਤਾ ਜਾ ਰਿਹਾ, ਤੇ ਪੰਜਾਬੀਆਂ ਨੂੰ ਵੀ ਲੱਗਦਾ ਕਿ ਅਸੀਂ ਦਿੱਲੀ ਵੱਲ ਪਿੱਠ ਕਰੀਏ ਤੇ ਪੰਜਾਬ ਵੱਲ ਖੜ੍ਹੇ ਹੋਈਏ ਤੇ ਫਿਰ ਅਸੀਂ ਪੰਜਾਬ ਵੱਲ ਕਰਦੇ ਹਾਂ, ਜੇ ਕੋਈ ਦਿੱਲੀ ਵੱਲ ਪਿੱਠ ਮੂੰਹ ਕਰਦਾ ਤੇ ਉਹਦੀ ਪਿੱਠ ਪੰਜਾਬ ਵੱਲ ਹੋ ਜਾਂਦੀ ਹੈ।
ਇਤਰਾਜ਼ ਡਾਕਟਰ ਸਾਹਿਬ ਇਹ ਕੀਤਾ ਜਾ ਰਿਹਾ ਕਿ ਦਮਦਮੀ ਟਕਸਾਲ ਦੇ ਇਤਿਹਾਸ ਦੇ ਵਿੱਚ ਕਦੀ ਇੱਦਾਂ ਦਾ ਰਿਹਾ ਨਹੀਂ ਮਾਹੌਲ ਕਿ ਹਾਲਾਂਕਿ ਉਹ ਕਹਿੰਦੇ ਕਿ ਉਹ ਜਿਹੜੇ ਸੰਪਰਦਾਇ ਦੇ ਲੋਕ ਹੈਗੇ, ਉਹ ਕਹਿੰਦੇ ਕਿ ਅਸੀਂ ਹਰ ਧਰਮ ਦੀ ਜਿਹੜੀ ਮਾਨਤਾ ਹੈ ਉਹਦਾ ਸਤਿਕਾਰ ਕਰਦੇ ਹਾਂ, ਪਰ ਤਾਂ ਵੀ ਕਹਿੰਦੇ ਇੱਦਾਂ ਦਾ ਕਦੀ ਰੁਝਾਨ ਰਿਹਾ ਨਹੀਂ ਟਕਸਾਲ ਦੇ ਵਿੱਚ। ਇੰਨੇ ਮੁਖੀ ਹੁਣ ਤੱਕ ਰਹੇ ਨੇ, ਉਹਨਾਂ ਨੇ ਕਦੀ ਇਸ ਤਰ੍ਹਾਂ ਦਾ ਨਹੀਂ ਕੀਤਾ, ਪਰ ਧੁੰਮਾ ਵਿਸ਼ੇਸ਼ ਤੌਰ ਦੇ ਉੱਤੇ ਕਰ ਰਹੇ ਆ।
ਨਹੀਂ, ਇੱਦਾਂ ਦੇਖੋ, ਦਮਦਮੀ ਟਕਸਾਲ ਦੇ ਮੁਖੀਆਂ ਨੇ ਨਾ ਕੀਤਾ ਹੋਵੇ, ਲੇਕਿਨ ਆਪਣੇ ਗੁਰੂਆਂ ਦੀ ਬਾਣੀ ਵਿੱਚ ਤਾਂ ਸਾਰਾ ਕੁਝ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ, ਭਗਤ ਜੀ ਦੀ ਬਾਣੀ ਹੈ, ਗੁਰੂ ਰਵਿਦਾਸ ਜੀ ਦੀ ਬਾਣੀ ਹੈ, ਸ਼੍ਰੀ ਗੁਰੂ ਗ੍ਰੰਥ ਸਾਹਿਬ 'ਚ ਹੈਗੀ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਗ੍ਰੰਥ ਲਿਖਿਆ, ਦਸਮ ਗ੍ਰੰਥ ਲਿਖਿਆ, ਉਹਦੇ ਵਿੱਚ ਤੁਹਾਡੇ ਸਾਹਮਣੇ ਚੰਡੀ ਦੀ ਵਾਰ ਤੋਂ ਲੈ ਕੇ ਸਾਰੇ ਹੈਗੇ ਆ, ਠੀਕ ਹੈ ਨਾ। ਨਾਲੇ ਯਾਰ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਤਾਂ ਆਪਾਂ ਨੂੰ ਸ਼੍ਰੀ ਗੁਰੂ ਨਾਨਕ ਦੇਵ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਸਾਰਿਆਂ ਨੇ ਕਿਹਾ ਸਾਰੇ ਧਰਮਾਂ ਦਾ ਸਤਿਕਾਰ ਕਰੋ। ਤੁਸੀਂ ਯਾਰ ਇਸ ਗੱਲ ਨੂੰ ਦੇਖੋ, ਮੁਗਲਾਂ ਨੇ ਸਭ ਤੋਂ ਵੱਡੇ ਜ਼ੁਲਮ ਗੁਰੂ ਪਾਤਸ਼ਾਹ ਦੇ ਉੱਤੇ ਕੀਤੇ ਆ, ਲੇਕਿਨ ਮੁਗਲਾਂ ਨੂੰ ਸਭ ਤੋਂ, ਮੁਸਲਮਾਨਾਂ ਨੂੰ ਸਭ ਤੋਂ ਜ਼ਿਆਦਾ ਪਿਆਰ 10 9 1 ਤੋਂ ਲੈ ਕੇ 10ਵੇਂ ਗੁਰੂ ਤੱਕ ਸਭ ਨੇ ਦਿੱਤਾ। ਤੁਸੀਂ ਕਿੱਦਾਂ ਕਹਿ ਸਕਦੇ ਹੋ ਯਾਰ ਸਾਰੀ ਕੌਮ ਸਾਰੀ ਨਹੀਂ ਹੋ ਸਕਦੀ? ਤੁਸੀਂ ਇੱਕ ਪੂਰੇ ਧਰਮ ਨਾਲ ਥੋੜ੍ਹਾ ਨਾ ਕਰ ਸਕਦੇ ਹੋ। ਤੇ ਤੁਹਾਡੇ ਖਿਆਲ ਨਾਲ ਜਿਹੜੇ ਮੁਸਲਮਾਨ ਸੀਗੇ, ਇਹਨਾਂ ਨੇ ਆਪਣੇ ਸਿੱਖ ਗੁਰੂਆਂ ਦੀ ਘੱਟ ਸੇਵਾ ਕੀਤੀ ਹੈ? ਉਹਨਾਂ ਦੇ ਬੜੇ ਹਰਮਨ ਪਿਆਰੇ ਰਹੇ ਨੇ। ਇਸੇ ਕਰਕੇ ਅੱਜ ਤੁਸੀਂ ਪਾਕਿਸਤਾਨ ਚੱਲ ਜਾਓ, ਗੁਰੂ ਨਾਨਕ ਦੇਵ ਜੀ ਨੂੰ ਨਾਨਕ ਪੀਰ ਕਹਿੰਦੇ ਉੱਥੇ, ਉਹਨਾਂ ਦੀ ਦਰਗਾਹਾਂ ਬਣਾਈਆਂ ਹੋਈਆਂ ਉਹਨਾਂ ਨੇ, ਉਹ ਮੁਸਲਮਾਨ ਪੂਜਦੇ ਨੇ। ਬਹੁਤ ਵੱਡਾ ਉੱਥੇ ਆਪਣੇ ਕਹਿੰਦੇ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਐਡਾ ਵੱਡਾ ਨਹੀਂ ਪ੍ਰੋਗਰਾਮ ਹੁੰਦੇ, ਜਦੋਂ ਪ੍ਰਕਾਸ਼ ਉਤਸਵ ਹੁੰਦਾ ਉੱਥੇ ਜਾ ਕੇ ਦੇਖੋ ਪਾਕਿਸਤਾਨ 'ਚ ਕਿੰਨੇ ਹੁੰਦੇ ਆ। ਇਹ ਤਾਂ ਯਾਰ ਆਪਣੀ ਸੋਚ ਦੀ ਗੱਲ ਹੈਗੀ ਆ ਵੀ ਆਪਾਂ ਆਪਣੇ ਧਰਮਾਂ ਨੂੰ ਵੱਖ-ਵੱਖ ਕਰਨ ਦੀ ਗੱਲ ਹੈਗੀ ਆ, ਅਦਰਵਾਈਜ਼ ਤਾਂ ਸਾਰੇ ਧਰਮ ਇਕੱਠੇ ਆ, ਮਾਲਕ ਤਾਂ ਇੱਕੋ ਹੀ ਆ।
ਫਿਲਹਾਲ ਇਹ ਸਿਚੁਏਸ਼ਨ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।